ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਤੇ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਬਾਈ ਪ੍ਰਦੀਪ ਕੋਲ ਵੀਡੀਓ ਬਣਾਉਣ ਆਏ ਆ ਤੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਨਗ ਦੋਸਤੋ ਜਿੰਨੀਆਂ ਕੁ ਗਾਵਾਂ ਸੂਈਆਂ ਸਵਾਈਆਂ ਉਨੀਆਂ ਹੀ ਗੱਭਣ ਵੀ ਹੈ। ਮਤਲਬ ਜੇ ਕੋਈ ਭਰਾ ਸੂਈ ਸਵਾਈ ਗਾਂ ਖਰੀਦਣੀ ਚਾਹੁੰਦਾ ਤਾਂ ਵੀ ਅੱਜ ਮੌਕਾ ਹੈ, ਤੇ ਜੇ ਕੋਈ ਵੀਰ ਗੱਭਣ ਗਾਂ ਖਰੀਦਣੀ ਚਾਹੁੰਦਾ ਤਾਂ ਵੀ ਅੱਜ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਗਾਂ ਇੱਥੋਂ ਖਰੀਦ ਸਕਦੇ ਹੋ। ਹਮੇਸ਼ਾ ਹਰੇਕ ਵੀਡੀਓ 'ਚ ਇੱਕ ਬੇਨਤੀ ਕਰੀਦੀ ਹੈ ਵੀ ਜਿਹੜਾ ਵੀ ਨਗ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਆ ਕੇ ਕਰਿਆ ਕਰੋ। ਖਰੀਦਣਾ ਆਪਦੀ ਸਮਝ ਨਾਲ ਹੈ, ਦੁੱਧ ਤੁਸੀਂ ਦੇਖਣਾ ਵੀ ਕਿੰਨਾ ਚੋਲੋਗੇ। ਮੈਂ ਤੁਹਾਨੂੰ ਗੱਭਣਾਂ ਵੀ ਦਿਖਾਊਂਗਾ ਤੇ ਸੂਈਆਂ ਸਵਾਈਆਂ ਗਾਵਾਂ ਵੀ। ਇਸ ਖੁਰਲੀ ਦੇ ਉੱਤੇ ਬਹੁਤ ਸਾਰੇ ਨਗ ਹੈ, ਇੱਕ ਵਾਰ ਨਿਗਾਹ ਸਾਰਿਆਂ ਤੇ ਮਾਰ ਲਓ। ਸ਼ੁਰੂਆਤ ਆਪਾਂ ਗੱਭਣਾਂ ਤੋਂ ਕਰ ਲਾਂਗੇ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ ਤੇ ਸ਼ੁਰੂ ਕਰਦੇ ਹਾਂ ਆਪਾਂ ਦੂਸਰੀ ਸਾਈਡ ਤੇ ਜਿਹੜੀ ਖੁਰਲੀ ਕੰਧ ਦੇ ਨਾਲ ਗਾਵਾਂ ਬੱਧੀਆਂ ਹੋਈਆਂ ਗੱਭਣ, ਇਹਨਾਂ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਾਂਗੇ। ਪਹਿਲਾਂ ਮਿਲਦੇ ਹਾਂ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ। ਪ੍ਰਦੀਪ, ਅੱਜ ਲਗਭਗ ਨਗ ਕਿੰਨੇ ਹੋਣਗੇ?
26 ਜਾਨਵਰ ਨੇ ਬਾਈ, 10 ਵਹਿੜਾਂ ਸੂਈਆਂ ਸਵਾਈਆਂ ਨੇ। ਉਹਨਾਂ ਦੇ ਵਿੱਚੋਂ ਦੋ ਕੁ ਵਹਿੜਾਂ ਦੇ ਮਗਰ ਮੇਲ ਆ, ਬਾਕੀ ਸਾਰੀਆਂ ਵੱਛੀਆਂ ਨੇ।
ਠੀਕ ਹੈ, ਵੱਛੀਆਂ
ਟੋਟਲੀ ਬਾਕੀ ਨਾਲ ਹੁੰਦੇ ਆਪਾਂ ਡਿਟੇਲ ਦੇ ਦਾਂਗੇ।
ਠੀਕ ਹੈ।
ਬਾਕੀ ਬਾਈ ਹਰੇਕ ਵੀਡੀਓ 'ਚ ਪਹਿਲਾਂ ਵੀ ਕਹਿ ਦਈਦਾ, ਦੇਖੋ ਵੀਰੇ ਆਪਣਾ ਰੂਟੀਨ ਦਾ ਕੰਮ ਆ, ਰੋਜ਼ ਸੇਲ ਪਰਚੇਜ ਦਾ ਕੰਮ ਆ, ਇੱਕ ਦਿਨ ਦਾ ਕੰਮ ਹੋਵੇ ਫੇਰ ਵੀ ਹੁੰਦਾ ਬਾਈ, ਤਸੱਲੀ ਕਰਨਾ ਹਰੇਕ ਭਰਾ ਦਾ ਫਰਜ਼ ਆ। ਸੂਈ ਗਾਂ ਖਰੀਦਣੀ ਆ ਬਾਈ ਸਾਡੇ ਕਿੱਲੇ ਤੇ ਚਾਹੇ 2 ਟਾਈਮ ਚਾਹੇ 10 ਟਾਈਮ ਚੋਲੋ। ਗੱਭਣ ਗਾਂ ਲੈਂਦੇ ਹੋ, ਕਿਸੇ ਨੂੰ ਨਾਲ ਲਿਆਂਦਾ ਆਪਦਾ ਚੀਪਾ ਪਾਸ ਕਰਕੇ ਲਿਜਾ ਦਿਓ। ਗੇਟ ਦੇ ਅੰਦਰ ਬਾਈ 100 ਜ਼ਿੰਮੇਵਾਰੀ ਹੈ, ਗੇਟੋਂ ਬਾਹਰ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਸਹੀ ਹੈ।
ਹਾਂਜੀ।
ਪਹਿਲੇ ਨੰਬਰ ਵਾਲੇ ਤੋਂ ਸ਼ੁਰੂਆਤ ਕਰਦੇ।
ਬਾਕੀ ਬਾਈ ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਹੈ, ਚਲੋ ਹਨਾ ਵੀ ਆਪਾਂ ਆਈਡੀਆ ਜਿਹਾ ਹੋ ਜਾਂਦਾ ਵੀ ਜਾਨਵਰ ਆਪਣੇ ਕੋਲ ਰੂਟੀਨ 'ਚ ਹੁੰਦੀ ਆ। ਇਹਨੇ ਬਾਈ 25 ਕਿਲੋ ਦੁੱਧ ਦਿੱਤਾ ਹੈ ਪਹਿਲਾਂ ਨੇ, ਦੂਜਾ ਸੂਆ, ਸੂਣ ਦੇ ਬਿਲਕੁਲ ਤਿਆਰੀਆਂ ਦੇ ਵਿੱਚ ਆ, ਇੱਕ ਦੋ ਦਿਨ ਲੈ ਵੀ ਸਕਦੇ ਆ, ਹੱਲ ਚੱਲ ਨਾਲ ਸੂ ਸਕਦੀ ਆ।
ਠੀਕ ਹੈ।
ਤੇ ਰੇਟ ਬਾਈ ਰੱਖਿਆ 1,30,000 ਰੁਪਇਆ ਬਾਈ ਇਹਦਾ।
1.30 ਦੀ ਦੋਸਤੋ, ਸੋਹਣੇ ਢਾਂਚੇ ਦੀ ਹੈ ਤੇ ਹੱਥੀਂ ਚੁਆਈ ਵਾਲਾ ਥਣ ਹੈ। ਟਿਕੀ ਖੜੀ ਰਹੀ ਤਾਂ ਹੋ ਸਕਦਾ
ਹਾਂ ਬਾਈ, ਚਮਕ ਦਮਕ ਵੀ ਬਹੁਤ ਆ, ਵੱਛੀ ਤਿਆਰ ਵੀ ਬਹੁਤ ਸੋਹਣੀ ਹੋਊ ਬਾਈ। ਬਾਕੀ ਬਾਈ ਹੋਰ ਆ, ਹਰੇਕ ਭਰਾ ਹੁਣ ਇਹ ਚਾਹੁੰਦਾਗਾ ਵੀ 25 ਤੋਂ 30 ਕਿਲੋ ਵਾਲੀ ਗਾਂ ਘੱਟੋ ਘੱਟ ਮਿਲੇ। ਤੇ ਅੱਗੇ ਜਿਹੜੀ ਵੱਛੀ ਆ ਬਾਈ, 30 ਕਿਲੋ ਦੁੱਧ ਦੱਸਿਆ ਬਾਈ ਨੇ ਆਪਾਂ ਨੂੰ ਵੀ ਪਲੂਣ ਵੱਛੀ ਦੇ ਸੀ ਨੇ ਚੋਇਆਗਾ, ਬਹੁਤ ਜ਼ਿਆਦਾ ਬਰੀਕ ਢਾਂਚੇ ਦੀ ਵੱਛੀ ਆ। ਇਹ ਵੱਛੀ ਦੇ ਦਾਂਗੇ ਬਾਈ 1,35,000 ਰੁਪਏ ਦੀ।
ਦਿਨ ਕਿੰਨੇ ਕੁ ਲਊ ਪ੍ਰਦੀਪ?
ਦਿਨ ਹਫਤਾ ਬਾਈ ਇਹ ਕਨਫਰਮ ਲੈ ਜੂ। ਵੀ ਜੇ ਆਪਾਂ ਕਹੀਏ ਵੀ ਇਹਦੇ ਉੱਤੇ ਐਕਸਟਰਾ ਕੋਈ ਫੈਟ ਨਹੀਂ ਹੈਗੀ, ਜੇ ਆਪਾਂ ਵੀ ਕਹੀਏ ਵੀ ਪਤਾ ਨਹੀਂ ਬਾਹਲੀ ਜ਼ਿਆਦਾ ਤਕੜੀ ਆ ਜਾਂ ਹੋਰ ਆ, ਜਿੰਨੀ ਹੈਗੀ ਇਹ ਬਰੀਕ ਆ।
ਸਹੀ ਹੈ।
ਦੁੱਧ ਇਹਨੇ ਬੜਾ ਆਰਾਮਦਾਰੀ ਨਾਲ ਮੰਨ ਕੇ 25 ਤੋਂ 30 ਕਿਲੋ ਦੁੱਧ ਖਰਾ ਪਾ ਦੇਣਾ।
ਠੀਕ ਹੈ ਬਾਈ, ਇਹ ਦੋ ਅਗਲੀ ਗਾਂ।
ਜਿਹੜੀ ਇਹ ਵਹਿੜ ਆ ਬਾਈ, ਇਹਦਾ ਭਰਾ ਦੇ ਦੱਸਣ ਮੁਤਾਬਕ ਤਾਂ ਦੱਸਿਆ ਆਪਾਂ ਨੂੰ ਵੀ 34-35 ਕਿਲੋ ਦੁੱਧ ਚੋਇਆ ਹੋਇਆ, ਪਰ ਆਪਾਂ ਇਹ ਕਹਿੰਦੇ ਵੀ 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਵੀਰ ਖਰੀਦ ਲੈ। ਇਹਦੇ ਦਿਨ ਬਾਈ ਪਏ ਨੇ 15 ਹਲੇ।
ਠੀਕ ਹੈ, ਅੱਜ ਦਾ ਰੇਟ ਪ੍ਰਦੀਪ?
1,35,000 ਰੁਪਇਆ ਬਾਈ।
ਠੀਕ ਹੈ।
ਰੇਟ ਬਾਈ ਸਾਰੇ ਨੇ, ਤਾਂ ਵੀ ਕਿਸੇ ਭਰਾ ਦੀ ਚੁਆਇਸ ਆ ਹਨਾ। ਤੇ ਬਾਕੀ ਬਾਈ ਜਾਨਵਰ ਜਾਨਵਰ ਦੀ ਰੇਟ ਆ, ਹਰੇਕ ਭਰਾ ਨੂੰ ਪਤਾ ਵੀ ਮਾਰਕੀਟ ਦੇ ਵਿੱਚ ਸੂਆ ਹੁਣ ਥੋੜਾ ਜਿਹਾ ਘੱਟ ਆ ਬਾਈ, ਉਹਦੇ ਕਰਕੇ ਰੇਟ ਲਾ ਕੇ ਜਾਨਵਰ ਖਰੀਦਣਾ ਪੈਂਦਾ।
ਇਸ ਗਾਂ ਦੀ?
ਬਾਈ ਦੇਖੋ, ਜਿਹਦਾ ਭਰਾ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ, ਜਿੰਨਾ ਉਹਨੇ ਦੁੱਧ ਦੱਸਿਆ ਵੀ ਉਸ ਹਿਸਾਬ ਨਾਲ ਆਪਾਂ ਤਾਂ ਮੰਨ ਕੇ ਲਈ ਆ 35 ਕਿਲੋ ਦੁੱਧ ਗਾਂ, ਪਰ ਬਾਈ ਕਹਿੰਦਾ ਵੀ 37 38 ਕਿਲੋ ਤੱਕ ਸਾਡੇ ਕੋਲ ਇਹ ਚੱਲੀ ਆ।
ਠੀਕ ਹੈ।
ਇਹਦਾ 1,65,000 ਰੁਪਏ ਰੇਟ ਆ ਬਾਈ।
ਠੀਕ ਹੈ। ਚੰਗਾ ਹਵਾਨਾ ਦੋਸਤੋ ਅੱਗੋਂ ਪਿੱਛੋਂ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। 1,65,000 ਇਹਦਾ ਰੇਟ ਹੈ। ਹੁਣ ਬਾਈ ਜਿਹੜੀ
ਦੋ ਦੰਦ ਵੱਛੀ ਆ ਬਾਈ, ਪਹਿਲਾ ਸੂਆ ਜਗਜੀਤ। ਤੇ ਇਹ ਵੱਛੀ ਬਾਈ ਆਪਾਂ ਦੇਵਾਂਗੇ 1,45,000। ਥੋੜੀ ਸਵੈਲਿੰਗ ਪਾਉਣੀ ਇਹਨੇ ਚਾਲੂ ਕਰ ਲਈ। ਦੁੱਧ ਬਾਈ 30 ਕਿਲੋ ਬੜਾ ਹੱਸ ਕੇ ਆਰਾਮਦਾਰੀ ਨਾਲ ਜਿਹੜਾ ਮਰਜ਼ੀ ਭਰਾ ਲੈ ਜੇ।
ਠੀਕ ਹੈ।
30 ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਪਾ ਦੂਗੀ।
ਠੀਕ ਹੈ।
ਥੋੜੀ ਸਵੈਲਿੰਗ ਪਾਉਣੀ ਇਹਨੇ ਚਾਲੂ ਕਰ ਰੱਖੀ ਆ।
ਚੰਗੇ ਕੱਦ ਕਾਠ ਦੀ ਵਹਿੜ ਆ ਦੋਸਤੋ, ਸੂਆ ਪਹਿਲਾ ਸੂਗੀ। ਇਸ ਤੋਂ ਅੱਗੇ
ਜਿਹੜੀ ਅੱਗੇ ਵਹਿੜ ਆ ਬਾਈ ਜਗਜੀਤ, 35 ਕਿਲੋ ਦੁੱਧ ਇਹਨੇ ਵੱਛੀ ਨੇ ਪਲੂਣ ਨੇ ਦਿੱਤਾ ਹੈਗਾ ਦੁੱਧ। 15 ਦਿਨਾਂ ਦੀ ਬਾਈ ਕੱਚੀ ਆ। ਰੇਟ ਇਹਦਾ ਅੱਜ ਵਾਲਾ ਜਿਹੜਾ 1,45,000 ਰੁਪਇਆ ਬਾਈ। ਤੇ ਬਾਕੀ ਨਾੜਾਂ ਨੂੜਾਂ ਬਹੁਤ ਵਧੀਆ ਨੇ, ਜਿਹੜਾ ਵੀ ਭਰਾ ਮੰਨ ਕੇ ਵੀ 15 ਦਿਨ ਇਹਦੀ ਕੇਅਰ ਕਰ ਲੂ, ਦੁੱਧ ਵਾਲਾ ਤਾਂ ਕੋਈ ਨਜ਼ਾਰੇ ਹੀ ਦੇ ਦੇਣੇ ਆ।
ਸਹੀ ਹੈ।
ਬਾਕੀ ਹੋਰ ਹੁੰਦਾ ਬਾਈ, ਜਿਹੜੇ ਭਰਾ ਨੇ ਇੱਕ ਜਾਂ ਦੋ ਗਾਵਾਂ ਵੀ ਖਰੀਦਣੀਆਂ, ਉਹਦੇ ਲਈ ਤਾਂ ਬਹੁਤ ਵਧੀਆ ਚੀਜ਼ ਆ, ਕਿਉਂਕਿ ਇੰਨੇ ਜਾਨਵਰਾਂ ਚੋਂ ਛਾਂਟ ਕੇ ਲੈਣਾ ਉਹਨੂੰ ਕੋਈ ਔਖਾ ਨਹੀਂ।
ਸਹੀ ਹੈ। ਸੋ ਦੋਸਤੋ ਵਾਕਈ ਜਦੋਂ ਜ਼ਿਆਦਾ ਨਗ ਖੜੇ ਦੇਖਦੇ ਹੋ ਤਾਂ ਉਹਨਾਂ ਚੋਂ ਸਿਲੈਕਟ ਕਰਨਾ ਸੌਖਾ ਪਸ਼ੂ, ਰੇਟ ਕੰਪੇਅਰ ਹੋ ਜਾਂਦਾ, ਢਾਂਚਾ ਤੁਸੀਂ ਦੇਖ ਸਕਦੇ ਹੁੰਦੇ ਆ ਤੇ ਇਹਨਾਂ ਚੋਂ ਤਾਂ ਤੁਹਾਨੂੰ ਖਰੀਦਣੇ ਸੌਖੇ ਹੈ। ਇੱਕੋ ਥਾਂ ਤੋਂ ਦੋ ਖਰੀਦ ਲਓ, ਕਿਰਾਇਆ ਜਿਹੜਾ ਉਹ ਵੰਡਿਆ ਜਾਂਦਾ।
ਇਹ ਥੋੜੀ ਜਿਹੀ ਬਾਈ ਜਗਜੀਤ ਗਿੱਲੀ ਆ ਵੈੜ। ਦੁੱਧ ਭਰਾ ਨੇ ਦੱਸਿਆ ਵੀ 28 ਤੋਂ 29 ਕਿਲੋ ਦੁੱਧ ਪਲੂਣ ਵੱਛੀ ਦਾ ਸੀ ਨੇ ਚੋਇਆ ਕਹਿੰਦਾ। ਤੇ ਹੱਥੀਂ ਚਵਾਈ ਵਾਲਾ ਥਣ ਵੀ ਆ, ਮਸ਼ੀਨ ਵਾਲਾ ਵੀ ਆ ਬਾਈ। ਤੇ ਇਹਦਾ ਰੇਟ ਬਾਈ ਆਪਾਂ ਜਿਹੜਾ 1,27,000 ਰੁਪਇਆ ਰੱਖਿਆ ਹੈਗਾ।
ਠੀਕ ਹੈ, 1.27 ਦੋਸਤੋ।
ਹਾਂਜੀ।
ਹਵਾਨਾ ਭਰਦੀ ਆਉਂਦੀ ਕਰਮ ਵਾਲੀ, ਹੁਣ ਇਹ ਨਵਾਈ ਆ ਇਹ। ਇਦੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ।
ਹੌਲੀ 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 ਹੌਲੀ।
ਹਾਂਜੀ ਬਾਈ।
ਇਹਦਾ ਬਾਈ 25 26 ਕਿਲੋ ਦੁੱਧ ਦਿੱਤਾ ਹੋਇਆ। ਤੇ ਅੱਗੇ ਇਹਨੇ ਹੁਣ ਦੂਜਾ ਸੂਆ ਇਹਨੇ ਸੂਣਾਗਾ। ਹਫਤਾ ਤਾਂ ਹਲੇ ਬਾਈ ਇਹ ਕਨਫਰਮ ਹੀ ਲੈ ਜੂਗੀ।
ਅੱਛਾ।
ਤੇ ਬਹੁਤ ਵਧੀਆ ਥਣ ਲੱਗਿਆ ਬਾਈ। ਇਹ ਵੈੜ ਦੇ ਦਾਂਗੇ 1,15,000 ਦੀ ਬਾਈ।
1.15 ਦੀ।
ਹਾਂ, ਬਹੁਤ ਸੋਹਣੇ ਢਾਂਚੇ ਦੀ ਆ।
ਪ੍ਰਦੀਪ ਬਾਈ,
ਇਹਨੇ ਵੈੜ ਨੇ ਬਾਈ 36 37 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਨੇ। ਦੂਜਾ ਸੂਆਗਾ।
ਠੀਕ ਹੈ।
ਸਵੈਲਿੰਗ ਇਹਨੇ ਵੀ ਪਾਉਣੀ ਚਾਲੂ ਕਰ ਰੱਖੀ ਆ। ਇਹ ਦੇਵਾਂਗੇ ਬਾਈ 1,65,000 ਰੁਪਏ ਦੀ ਵੈੜ।
ਠੀਕ ਹੈ।
ਸਵੈਲਿੰਗ ਪਾਉਣੀ ਇਹਨੇ ਚਾਲੂ ਕਰਤੀ। ਹਫਤੇ ਤੋਂ 10 ਦਿਨਾਂ ਦੇ ਵਿੱਚ ਬਾਈ ਫੁੱਲ ਵੱਡਾ ਫੁੱਲ ਇਹ ਤਿਆਰ ਹੋ ਜੂਗੀ।
ਠੀਕ ਹੈ। ਇਸ ਤੋਂ ਅੱਗੇ ਬਾਈ?
ਜਿਹੜੀ ਅੱਗੇ ਵੈੜ ਆ ਬਾਈ, ਇਹਦਾ ਵੀ 34 35 ਕਿਲੋ ਦੁੱਧ ਦੱਸਿਆ ਭਰਾ ਨੇ ਆਪਾਂ ਨੂੰ। ਤੇ ਇਹ ਵੈੜ ਦੇ ਦਾਂਗੇ ਬਾਈ 1.5 ਲੱਖ ਰੁਪਏ ਦੀ। ਬਹੁਤ ਵੱਡੇ ਨਰੋਏ ਢਾਂਚੇ ਦੀ ਆ।
ਮੋੜ ਲਾ ਬਾਈ।
ਹਲੇ ਥੋੜੀਆਂ ਗਿੱਲੀਆਂ ਨੇ ਬਾਈ ਨਵਾਈਆਂ ਕਰਕੇ। ਬਹੁਤ ਵਧੀਆ ਥਣ ਇਹਦੇ ਵੀ ਹੱਥੀਂ ਹੁੱਥੀ ਚਵਾਈ ਵਾਲਾ ਥਣ ਬੜਾ ਸੋਹਣਾ ਲੱਗਿਆ ਹੋਇਆ ਬਾਈ।
ਠੀਕ ਹੈ। ਇਸ ਤੋਂ ਅੱਗੇ?
ਜਿਹੜੀ ਇਹ ਵੈੜ ਆ ਬਾਈ, ਇਹਦਾ 35 ਕਿਲੋ ਦੁੱਧ ਦੱਸਿਆ ਭਰਾ ਨੇ ਆਪਾਂ ਨੂੰ। ਫਾਰਮ ਚੋਂ ਦੋ ਵੈੜਾਂ ਇਕੱਠੀਆਂ ਲਈਆਂ ਆਪਾਂ ਨੇ। 35 ਕਿਲੋ ਦੁੱਧ ਪਹਿਲਣ ਵੱਛੀ ਦੱਸਿਆ, ਹਲੇ 10 ਤੋਂ 12 ਦਿਨਾਂ ਦੀ ਕੱਚੀ ਆ ਬਾਈ।
ਠੀਕ ਹੈ।
ਰੇਟ ਜਿਹੜਾ ਲੈਣ ਵਾਲਾ ਰੇਟ ਆ ਬਾਈ ਉਹਦਾ ਵਾਜਬ 1,65,000 ਰੁਪਏ ਦੀ ਵੱਛੀ ਆਪਾਂ ਇਹ ਦੇਵਾਂਗੇ। ਜੇ ਮੁੱਲ ਕਰਾਉਣਾ ਚਾਹੇ 1.85 90 ਜਿੰਨਾ ਮਰਜ਼ੀ ਕਰਾ ਲੇ ਕੋਈ ਭਰਾ।
ਠੀਕ ਹੈ। ਸੋ ਦੋਸਤੋ, ਇਹ ਤੋਂ ਇਲਾਵਾ ਕੁਛ ਇਸ ਸਾਈਡ ਤੇ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੇ।
ਇਹ ਬਾਈ ਤਾਜੀ ਸੂਈ ਆ ਹਲੇ। ਹਲੇ ਸਵਾ ਕੇ ਇਧਰ ਬੱਚੀ ਨੂੰ ਦਿੱਤਾ ਇਹਨੇ ਜਨਮ, ਬਹੁਤ ਟੌਪ ਦੀ ਬੱਚੀ ਦਿੱਤੀ ਹੈ ਕਰਮ ਵਾਲੀ ਨੇ।
ਠੀਕ ਹੈ।
ਤੇ 6 ਦੰਦ ਆ ਬਾਈ। ਤੋਰੀ ਜੱਸੀ। ਤੇ ਬਹੁਤ ਵਧੀਆ ਬੱਚੀ ਨੂੰ ਜਨਮ ਦਿੱਤਾ ਬਾਈ ਇਹਨੇ। ਤੇ ਦੁੱਧ ਭਰਾ ਨੇ ਆਪਾਂ ਨੂੰ ਇਹ ਦੱਸਿਆ ਵੀ ਅਸੀਂ 35 ਕਿਲੋ ਦੁੱਧ ਕਹਿੰਦਾ ਵੀ ਪਹਿਲਣ ਦਾ ਚੋਇਆਗਾ। ਪਰ ਆਪਾਂ ਹਰੇਕ ਵੀਰ ਨੂੰ ਇਹ ਕਹਿੰਦੇ ਤੁਸੀਂ ਆਪਣੇ ਅੰਦਾਜ਼ੇ ਨਾਲ ਤੁਸੀਂ ਕਿੰਨਾ ਚੋਲੋਗੇ ਤੁਸੀਂ ਉਹ ਦੇਖ ਕੇ ਲੈ ਜਾਓ, ਹਨਾ।
ਸਹੀ ਹੈ। ਪ੍ਰਦੀਪ ਬਾਈ, ਕੀ ਰੇਟ ਰਹੂਗਾ?
ਰੇਟ ਬਾਈ 1,65,000 ਰੁਪਏ ਦੀ ਇਹ ਬੈੜ ਆਪਾਂ ਦੇ ਦਾਂਗੇ।
ਦੋਸਤੋ, ਇਹ ਸੂ ਕੇ ਹੀ ਹਟੀ ਹੈ, ਜਿਹਦਾ ਜੇਰ ਜੂਰ ਲੱਗਿਆ ਹੋਇਆ ਤੇ ਇਹ ਹੋਊਗੀ।
ਹੌਲੀ ਬੇਟੇ, ਹੌਲੀ, ਹੌਲੀ, ਹੌਲੀ,
ਹਵਾਨਾ ਦੇਖੋ ਤਿਆਰ, ਬੜੀ ਤਕੜੀ ਤਿਆਰ ਹੋ ਕੇ ਸੂਈ ਹੈ।
ਹੌਲੀ ਹੌਲੀ।
ਥਾਂ ਵੀ ਪੋਲਾ ਹੈ ਪ੍ਰਦੀਪ ਬਾਈ, ਹੁਣ ਪਾਈ ਮਿੱਟੀ ਇੱਥੇ।
ਬਾਲਾ ਪੋਲਾ। ਹਾਂ ਬਾਈ।
ਹਾਂ ਬਾਈ।
ਤੋਰ ਤੋਰ।
ਇਹਦੀ ਕੀ ਡਿਟੇਲ ਹੈ ਬਾਈ?
ਇਹ ਬਾਈ ਦੂਜਾ ਸੂਆ ਵੈੜ ਸੂਈ ਆ, ਦਿੱਤਾ ਇਹਨੇ ਬੱਚਾ, ਜੇਰ ਜੂਰ ਪੇ ਕੇ ਓਕੇ ਰਿਪੋਰਟ ਆ। ਤੇ ਦੁੱਧ ਭਰਾ ਦੱਸਦੇ ਕਹਿੰਦੇ ਵੀ 32 ਤੋਂ 33 ਕਿਲੋ ਦੁੱਧ ਅਸੀਂ ਇਹਦਾ ਚੋਇਆ। ਇਹ ਬਾਈ ਵੈੜ ਦੇ ਦਾਂਗੇ ਆਪਾਂ 1,47,000 ਰੁਪਏ ਦੀ।
ਠੀਕ ਹੈ, ਮੋੜ ਲਈ ਬਾਈ।
ਹੱਥੀ ਚਵਾਈ ਵਾਲਾ ਥਣ ਵੀ ਆ ਬਾਈ, ਚਾਹੇ ਮਸ਼ੀਨ ਲਾ ਲੇ ਕੋਈ ਭਰਾ। ਬਹੁਤ ਵਧੀਆ ਵੈੜ ਆ, ਢਾਂਚਾ ਢੂੰਚਾ ਬੜਾ ਸੋਹਣਾ।
ਇਸ ਤੋਂ ਅੱਗੇ ਜਿਹੜੀ ਹੁਣ
ਜਿਹੜੀ ਅੱਗੇ ਬੱਚੀ ਇਹ ਗੱਬਣਾ ਬਾਈ, ਜਿਹੜੇ ਆਪਾਂ ਪਹਿਲਾਂ ਦੱਸਦੇ ਉਹ ਵੈੜ ਦੇ ਨਾਲ ਜੋੜੇ ਚ ਲਈ ਇਹ ਆਪਾਂ ਨੇ। ਇੱਕ ਇਹ ਬੱਚੀ ਦੇ ਦਾਂਗੇ ਬਾਈ 1,70,000 ਰੁਪਏ ਦੀ।
ਠੀਕ।
ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ 35 ਤੋਂ ਪਲੱਸ ਮੰਨ ਕੇ ਲੈ ਜੇ।
ਮੋੜ ਲਈ ਬਾਈ। 1,70,000 ਦੋਸਤੋ ਰੇਟ ਹੈ। ਹਾਂਜੀ ਬਾਈ, ਅੱਗੇ।
ਅੱਗੇ ਜਿਹੜੀ ਵੈੜ ਆ ਬਾਈ, ਇਹਨੇ ਮੇਲ ਦਿੱਤਾ ਬਾਈ। ਤਾਜੀ ਸੂਈ ਸਵਾਈ ਆ, ਇਹ ਦੇ ਦਾਂਗੇ 1,45,000 ਦੀ ਵੈੜ ਬਾਈ।
ਠੀਕ ਹੈ।
ਤੇ ਦੁੱਧ ਕਰਮ ਵਾਲੀ 30 ਤੋਂ ਪਲੱਸ ਪਾ ਦੂਗੀ ਬਾਈ।
ਠੀਕ ਹੈ।
ਤਾਜੀ ਸੂਈ ਸਵਾਈ ਆ। ਚੱਲ ਪੁੱਤ, ਚੱਲ ਸਿੱਧੀ ਚੱਲ।
ਸੋ ਦੋਸਤੋ, ਤਾਜੀ ਸੂਈ ਵੀ।
ਬਹੁਤ ਵਧੀਆ ਢਾਂਚੇ ਦੀ ਵੈੜ ਆ ਬਾਈ ਇਹ ਵੀ। ਤੇ ਅੱਗੇ ਜਿਹੜੀ ਆ ਵੈੜ ਬਾਈ, ਇਹ ਕੱਲ ਦੀ ਸੂਈ ਹੋਈ ਆ ਤਾਜੀ। ਇਹ ਬੱਚੀ ਦੇ ਦਾਂਗੇ ਬਾਈ ਆਪਾਂ 1,18,000 ਰੁਪਏ ਦੀ। ਦੁੱਧ ਮੰਨ ਕੇ ਜਿਹੜਾ ਭਰਾ ਮਰਜੀ 20 ਤੋਂ ਪਲੱਸ ਮੰਨ ਲੈ, 25 ਦੇ ਵਿੱਚ ਮੰਨ ਲੈ ਬਾਈ, ਇੰਨਾ ਦੁੱਧ ਇਹਨੇ ਬੜੀ ਆਰਾਮਦਾਰੀ ਨਾਲ ਦੇ ਦੇਣਾ। ਚਵਾਈ ਚੁਈ ਦੀ ਬਹੁਤ ਸਾਫ ਸੁਥਰੀ ਆ, ਲੇਵਾ ਇਹਦਾ ਜਮਾ ਕੰਪੈਕਟ ਹੀ ਆ ਬਾਈ।
ਇਸ ਤੋਂ ਅੱਗੇ ਬਾਈ?
ਜਿਹੜੀ ਇਹ ਪਹਿਲਣ ਬੱਚੀ ਆ ਬਾਈ, ਦੋ ਦੰਦ, ਮਗਰ ਬੱਚੀ ਵੀ ਪੂਰੀ ਬ੍ਰਾਂਡ ਹੀ ਹੈ ਇਹਦੇ ਵੀ। ਤੀਜਾ ਦਿਨ ਅੱਜ ਸੂਈ ਨੂੰ ਆ ਬਾਈ ਇਹਨੂੰ। ਇਹ ਬੱਚੀ ਦੇ ਦਾਂਗੇ 1 ਲੱਖ ਬਾਈ 35,000 ਰੁਪਏ ਦੀ। ਥੋੜੀ ਸਵੈਲਿੰਗ ਇਹਦੇ ਵੀ ਅੱਡਰ ਤੇ ਹੈਗੀ ਆ।
ਠੀਕ ਹੈ।
ਚਵਾਈ ਚੁਈ ਦੀ ਬਹੁਤ ਸਾਫ ਸੁਥਰੀ ਹੈ। ਤੋਰ ਦੇ।
ਸੋ 1,35,000।
ਇਹਦੇ ਮਗਰ ਵੀ ਬੱਚੀ ਹੈ ਬਾਈ। ਤੇ ਅੱਗੇ ਜਿਹੜੀ ਇਹ ਬੈੜ ਆ ਗਈ ਬਾਈ, ਇਹਦੀ ਪੂਛ ਥੋੜੀ ਹਾਫ ਪੂਛ ਆ ਗਈ, ਇਹਦੇ ਮਗਰ ਵੀ ਬੱਚੀ ਆ, ਇਹ ਦੇ ਦਾਂਗੇ 1,10,000 ਦੀ ਬਾਈ।
1.10 ਦੀ। ਦੋਸਤੋ, ਪੂਛ ਨੂੰ ਛੱਡੋ, ਹਵਾਨੇ ਦੀ ਬਣਾਵਟ ਦੇਖਿਓ। ਜਦੋਂ
ਦੁੱਧ ਵਾਲੀ ਬੱਚੀ ਹੈ ਬਾਈ, 25 ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਪਾਈ ਜਾਣਾ ਇਹਨੇ।
ਭਲੂਣ ਭਲਾਣ ਲਹਿ ਗਈ ਜਦੋਂ ਤੇ ਹਵਾਨਾ ਦੇਖੋ ਕਿਦਾਂ ਦਾ ਕਰਮ ਵਾਲੀ ਨਿਖੇੜਦੀ ਹੈ। ਬੜਾ ਸੋਹਣਾ ਨਿਖਰੂਗਾ ਹਵਾਨਾ ਇਹਦਾ।
ਇਹ ਤੋਂ ਅੱਗੇ ਬਾਈ?
ਪਹਿਲਾ ਸੂਆ ਵੱਛੀ ਹੈ ਬਾਈ, ਕੱਲ ਦੀ ਸੂਈ ਹੋਈ ਆ, ਥੋੜੀ ਗਿੱਲੀ ਹੈ ਇਹ ਵੀ। ਇਹਨੇ ਵੀ ਵੱਛੀ ਦਿੱਤੀ ਆ ਬਾਈ ਬਹੁਤ ਟੌਪ ਦੀ।
ਠੀਕ ਹੈ।
ਇਹ ਵੱਛੀ ਦੇ ਦਾਂਗੇ ਬਾਈ 1,32,000 ਰੁਪਏ ਦੀ। ਦੁੱਧ 25 ਤੋਂ ਪਲੱਸ ਇਹਨੇ ਬੜੀ ਆਰਾਮਦਾਰੀ ਨਾਲ ਪਾ ਦੇਣਾ ਕਰਮ ਵਾਲੀ ਨੇ।
ਠੀਕ ਹੈ।
ਵੱਛੀ ਬਹੁਤ ਟੌਪ ਦਿੱਤੀ ਇਹਨੇ ਵੀ।
ਸੋ ਵੱਛੀ ਵਾਲੀ ਵਹਿੜ ਆ ਦੋਸਤੋ, ਸੂਆ ਪਹਿਲਾ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾ ਦਿੰਨੇ। ਪ੍ਰਦੀਪ, ਇਹਦੇ ਨਾਲ ਬੱਚਾ ਕੀ ਲਾਸਟ ਵਾਲੀ?
ਇਹਨੇ ਵੀ ਵੱਛੀ ਦਿੱਤੀ ਆ ਬਾਈ ਚਿੱਟੀ।
ਠੀਕ ਹੈ।
ਜਮਾ ਨੁਕਰੀ। ਇਹ ਵੀ ਬਾਈ ਗਿੱਲੀ ਆ ਥੋੜੀ ਜਿਹੀ ਗਾਂ ਨਮਾਈ ਕਰਕੇ। ਵੱਛੀਆਂ ਬਹੁਤ ਨੇ ਬਾਈ ਗਾਵਾਂ ਮਗਰ।
ਪ੍ਰਦੀਪ ਬਾਈ, ਕੀ ਰੇਟ?
ਦੁੱਧ ਬਾਈ ਇਹਦਾ ਦੱਸਿਆ ਮਾਲਕਾਂ ਨੇ 27 28 ਕਿਲੋ ਆਪਾਂ ਨੂੰ। ਰੇਟ ਬਾਈ 1,42,000 ਦੀ ਵਹਿੜ ਆਪਾਂ ਦੇ ਦਾਂਗੇ ਇਹ।
ਮੋੜ ਲਈ ਬਾਈ।
ਮੋੜ ਲਓ। ਬਹੁਤ ਸੋਹਣੀ ਵਹਿੜ ਆ ਬਾਈ, ਬੱਚਾ ਤਾਂ ਇਹਦੇ ਮਗਰ ਬੇਕਮਾਲ ਹੀ ਆ। ਬਾਕੀ ਜਿੰਨੀਆਂ ਵਹਿੜਾਂ ਮਗਰ ਵੱਛੀਆਂ ਨੇ ਬਾਈ, ਸਾਰੀਆਂ ਸਿਰੇ ਹੀ ਨੇ। ਵਹਿੜੇ ਥੋੜੀ ਗਿੱਲੀ ਕਰਕੇ ਚਿੱਟੀ ਹੈ ਵੀ ਦੁੱਧ ਵਰਗੇ ਹਨ।
ਸਹੀ ਹੈ। ਸੋ ਇਹ ਅੱਜ ਦੀ ਵੀਡੀਓ ਦੀਆਂ ਗਾਵਾਂ ਦੋਸਤੋ ਵਿਕਾਊ ਸੀ, ਤੁਸੀਂ ਸਾਰੀਆਂ ਦੇਖ ਲਈਆਂ। ਫੇਰ ਬੇਨਤੀ ਕਰਦਾ ਵੀ ਪਹੁੰਚੋ ਇੱਥੇ, ਆ ਕੇ ਦੇਖੋ, ਹਰੇਕ ਨਗ ਵੱਖਰਾ ਹੁੰਦਾ, ਹਰੇਕ ਦਾ ਢਾਂਚਾ ਵੱਖਰਾ ਹੈ। ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।